ਜਨਵਰੀ ਵਿੱਚ ਜਦੋਂ ਸੂਰਜ ਮਕਰ ਰਾਸ਼ੀ 'ਚ ਦਾਖਲ ਹੁੰਦਾ ਹੈ, ਤਦ ਕਰਮ, ਅਹੁਦਾ, ਸਰਕਾਰ ਤੇ ਸਿਸਟਮ ਜਾਗ ਪੈਂਦੇ ਆ। ਪਰ 2026 'ਚ ਇਹ ਸੰਕ੍ਰਾਂਤੀ ਸਧਾਰਨ ਨਹੀਂ ਹੈ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਜਿਸ ਵਿੱਚ ਗੱਲ ਹੋਵੇਗੀ ਇੱਕ ਦੁਰਲਭ ਸੰਜੋਗ ਦੀ। ਤਿੰਨ ਗ੍ਰਹਿ ਇਕੱਠੇ ਹੋ ਰਹੇ ਹਨ ਤੇ ਜਦੋਂ ਤਿੰਨ ਗ੍ਰਹਿ ਇਕੱਠੇ ਹੁੰਦੇ ਹਨ ਤਾਂ ਫਿਰ ਕੀ ਵਾਪਰਦਾ ਆ, 12 ਰਾਸ਼ੀਆਂ ਉੱਪਰ ਕੀ ਅਸਰ ਹੋਏਗਾ ਜਨਵਰੀ ਮਹੀਨੇ ਦੇ ਵਿੱਚ। ਇਹ ਬਹੁਤ ਅਹਿਮ ਘਟਨਾ ਹੋਣ ਜਾ ਰਹੀ ਹੈ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੀ ਹਾਂ, 13 ਜਨਵਰੀ ਨੂੰ ਸ਼ੁੱਕਰ ਮਕਰ ਵਿੱਚ ਦਾਖਲ ਹੋ ਚੁੱਕਾ ਹੋਵੇਗਾ। 14 ਜਨਵਰੀ ਨੂੰ ਸੂਰਜ ਮਕਰ ਵਿੱਚ ਆ ਜਾਏਗਾ ਤੇ 16 ਜਨਵਰੀ ਨੂੰ ਮੰਗਲ ਵੀ ਤੜਕੇ 4:27 ਤੇ 39 ਦਿਨਾਂ ਵਾਸਤੇ, ਠੀਕ ਸੁਣਿਆ, 39 ਡੇਜ਼ ਵਾਸਤੇ ਮਕਰ ਵਿੱਚ ਪਹੁੰਚ ਜਾਂਦਾ ਹੈ। ਸੋ ਦੇਖੋ ਕੀ ਹੋਣਾ ਫਿਰ, ਇੱਕ ਇੱਕ ਘਰ 'ਚ ਤਿੰਨ ਜਣੇ ਇਕੱਠੇ ਹੋ ਗਏ। ਇਸ ਤਰ੍ਹਾਂ ਮਕਰ ਰਾਸ਼ੀ 'ਚ ਤਿੰਨ ਗ੍ਰਹਿ ਇਕੱਠੇ ਹੋ ਕੇ Trigrahi Yog ਬਣਾਉਂਦਾ ਆ। ਪਰ ਇੱਥੇ ਸਭ ਤੋਂ ਡੂੰਘੀ ਗੱਲ ਇਹ ਆ ਕਿ ਮੰਗਲ ਇਸ ਸਮੇਂ ਅਸਤ ਅਵਸਥਾ 'ਚ ਆ। ਵੈਦਿਕ ਨਿਯਮਾਂ ਅਨੁਸਾਰ ਜਦੋਂ ਕੋਈ ਗ੍ਰਹਿ ਸੂਰਜ ਤੋਂ ਲਗਭਗ 17 ਡਿਗਰੀ ਦੇ ਅੰਦਰ ਆ ਜਾਂਦਾ ਨਾ, ਤਾਂ ਉਹ ਆਪਣਾ ਬਲ ਗਵਾ ਲੈਂਦਾ ਹੈ। ਸਿੰਪਲ ਜਿਹੀ ਗੱਲ ਸਮਝਾਵਾਂ ਪਿਆਰੇ ਦਰਸ਼ਕਾਂ ਨੂੰ, ਸੂਰਜ ਦੇ ਅੱਗੇ ਕੋਈ ਗ੍ਰਹਿ ਜਿੰਨਾ ਨੇੜੇ ਚੱਲ ਜਾਊਗਾ, ਉਨਾ ਉਸ ਦਾ ਬਲ ਘਟ ਜਾਏਗਾ, ਉਹ ਬਲਹੀਨ ਹੋ ਜਾਏਗਾ, ਕਹਿ ਲਓ ਕਿ ਉਹ ਨਜ਼ਰ ਹੀ ਨਹੀਂ ਆਉਣਾ, ਉਹ ਅਸਤ ਹੋ ਜਾਣਾ। ਇਸ ਲਈ ਆਪਣੀ ਹੋਂਦ ਬਣਾਈ ਰੱਖਣ ਲਈ ਸੂਰਜ ਤੋਂ ਜਿੰਨੀ ਦੂਰੀ ਹੋਏਗੀ, ਉਨਾ ਹੀ ਅਸੀਂ ਨਜ਼ਰ ਆ ਸਕਦੇ ਹਾਂ। ਇਦਾਂ ਹੀ ਗ੍ਰਹਿਾਂ ਦਾ ਚੱਲਦਾ ਪਿਆ। ਸੋ ਇਹ ਯੋਗ ਦਿੱਖ ਵਿੱਚ, ਦੇਖਣ ਵਿੱਚ ਤਾਂ ਬਲਸ਼ਾਲੀ ਲੱਗਣਾ ਆ ਕਿ ਤਿੰਨ ਗ੍ਰਹਿ ਆ ਗਏ ਇੱਕ ਹੀ ਰਾਸ਼ੀ 'ਚ, ਉਹ ਹੈ ਮਕਰ, ਪਰ ਅੰਦਰੋਂ ਤਣਾਅ, ਜਲਦਬਾਜ਼ੀ, ਈਗੋ, ਆਪਸੀ ਟਕਰਾਅ ਇਸ ਨਾਲ ਭਰਿਆ ਪਿਆ ਹੋਏਗਾ। ਤਹਿਲਕਾ ਮਚ ਜਾਣਾ। ਮੰਗਲ ਚਾਹੇ ਅਸਤ ਹੀ ਆ, ਸੂਰਜ ਅਧਿਕਾਰ ਮੰਗਦਾ ਆ, ਸ਼ੁੱਕਰ ਸੁੱਖ ਅਤੇ ਧਨ ਚਾਹੁੰਦਾ ਆ ਤੇ ਅਸਤ ਮੰਗਲ ਗੁੱਸਾ ਤੇ ਬੇਚੈਨੀ ਲਿਆਉਂਦਾ ਆ। ਇਹ ਤਿੰਨੇ ਮਿਲ ਕੇ ਮਕਰ ਦੇ ਘਰਾਂ 'ਚ ਵੱਡੇ ਫੈਸਲੇ, ਵੱਡੇ ਟਕਰਾਓ ਤੇ ਵੱਡੇ ਨਤੀਜੇ ਬਣਾਉਣਗੇ। ਸੋ ਕਹਿ ਲਓ ਕਿ ਸਾਡੇ ਇਸ ਸੋਲਰ ਸਿਸਟਮ ਦੀ, ਪੂਰੇ ਯੂਨੀਵਰਸ ਦੀ ਇੱਕ ਬਹੁਤ ਵੱਡੀ ਘਟਨਾ ਹੋਣ ਜਾ ਰਹੀ ਹੈ, ਜਦੋਂ ਤਿੰਨ ਗ੍ਰਹਿ ਇਕੱਠੇ ਇੱਕ ਘਰ ਵਿੱਚ ਤਹਿਲਕਾ ਮਚਾਉਣਗੇ। ਮੈਨੂੰ ਲੱਗਾ ਕਿ ਕਿਉਂ ਨਾ ਮੈਂ ਇੱਕ ਵੀਡੀਓ ਬਣਾਵਾਂ, 12 ਰਾਸ਼ੀਆਂ ਦਾ ਕੀ ਹਾਲ ਹੋਣ ਜਾ ਰਿਹਾ।
12 ਰਾਸ਼ੀਆਂ ਕਿੱਦਾਂ ਅਸਰਅੰਦਾਜ਼ ਹੋਣਗੀਆਂ ਤੇ ਨਾਲ ਹੀ ਦੱਸਾਂਗੀ ਇੰਡੀਵਿਜੂਅਲ ਹਰ ਰਾਸ਼ੀ ਦੇ ਕਰਨ ਲਈ ਇੱਕ ਉਪਾਅ, ਇੱਕ ਉਹ ਉਪਾਅ ਜੋ ਸਰਬ ਸਾਂਝਾ ਹੋਏਗਾ ਜਦੋਂ ਤੁਹਾਡੀ ਜਨਮ ਪੱਤਰੀ ਨਹੀਂ ਵੀ ਬਣੀ ਹੋਈ, ਕਿਸੇ ਨੂੰ ਆਪਣਾ ਟਾਈਮ ਨਹੀਂ ਪਤਾ ਜਾਂ ਜਨਮ ਤਰੀਕ ਵੀ ਨਹੀਂ ਪਤਾ, ਪਰ ਸਰਬ ਸਾਂਝਾ ਉਪਾਅ ਹਰ ਕੋਈ ਕਰ ਸਕੇਗਾ। ਸੋ ਮੈਂ ਤੁਹਾਨੂੰ ਸਾਵਧਾਨੀਆਂ ਦੱਸੂੰਗੀ, ਮੈਂ ਤੁਹਾਨੂੰ ਖਤਰੇ ਦੱਸੂੰਗੀ, ਮੈਂ ਤੁਹਾਨੂੰ ਉਪਾਅ ਦੱਸਾਂਗੀ। ਧਿਆਨ ਨਾਲ ਸੁਣ ਲਓ। ਆਪਣੀ ਰਾਸ਼ੀ ਸ਼ੁਰੂ ਕਰਨ ਜਾ ਰਹੀ ਹਾਂ 12 ਰਾਸ਼ੀਆਂ ਉੱਤੇ ਇਸ ਤ੍ਰਿਗ੍ਰਹੀ ਜੋ ਯੋਗ ਬਣ ਰਿਹਾ ਉਸ ਦਾ ਡੂੰਘਾ ਅਸਰ ਕਿਵੇਂ ਹੋਵੇਗਾ, ਨਾਲ ਕਾਰਗਰ ਉਪਾਅ। ਮੇਖ ਰਾਸ਼ੀ ਦੀ ਗੱਲ ਕਰਾਂ ਤਾਂ ਸਾਵਧਾਨੀ ਕੀ ਵਰਤਣੀ ਆ। ਇਹ ਯੋਗ ਤੁਹਾਡੇ ਕੈਰੀਅਰ, ਅਹੁਦੇ ਤੇ ਸਰਕਾਰੀ ਕੰਮਾਂ ਨੂੰ ਹਿਲਾ ਕੇ ਰੱਖ ਦੇਗਾ। ਸੂਰਜ ਅਧਿਕਾਰ ਦੇਗਾ, ਸ਼ੁੱਕਰ ਪ੍ਰਮੋਸ਼ਨ ਦੀ ਲਾਲਚ ਦੇ ਦਊਗਾ, ਪਰ ਅਸਤ ਮੰਗਲ ਤੁਹਾਨੂੰ ਅਧਿਕਾਰੀਆਂ ਨਾਲ ਭਿੜਾ ਕੇ ਰੱਖੇਗਾ, ਭਿੜਾ ਦੇਗਾ, ਲੜਾ ਦੇਗਾ, ਤਕਰਾਰ ਹੋਣੀ ਹੋਣੀ। ਖਤਰਾ ਕੀ ਆ? ਈਗੋ ਦੇ ਕਾਰਨ ਤੁਹਾਡੀ ਨੌਕਰੀ ਤਣਾਅ ਹੋ ਜਾਊਗਾ, ਕਰਮ ਸਥਾਨ ਤੇ ਦਬਾਅ ਵੱਧ ਜਾਣਾ ਆ ਤੇ ਅਸਤ ਮੰਗਲ ਕਰਕੇ ਜਲਦਬਾਜ਼ੀ ਵਿੱਚ ਜਦੋਂ ਤੁਸੀਂ ਫੈਸਲੇ ਲੈ ਲਏ, ਉਹ ਫੈਸਲੇ ਤੁਹਾਡੇ ਹੀ ਅਗੇਂਸਟ ਜਾਣੇ ਨੇ। ਧਿਆਨ ਨਾਲ ਸੁਣ ਲਿਓ, Dr 13 Kaur ਦੀ ਕੈਲਕੂਲੇਸ਼ਨਸ ਜਿਹੜੀ ਨੇ ਨਾ, ਉਹ ਬਹੁਤ ਮਿਹਨਤ ਨਾਲ ਕੀਤੀ ਹੁੰਦੀ ਆ। ਉਹ ਤੁਹਾਨੂੰ ਜਸਟ ਮੈਂ ਇਹ ਨਹੀਂ ਕਿ ਫਾਰਮਲ ਇੱਕ ਵੀਡੀਓ ਬਣਾਤੀ ਵਿਊ ਲੈਣ ਲਈ, ਕਦੀ ਵੀ ਨਹੀਂ, ਇੱਦਾਂ ਹੁੰਦਾ ਹੀ ਨਹੀਂ ਆ। ਆਖਿਰ ਕਿਹੜੇ ਦਰਸ਼ਕ ਨੇ ਉਹ ਮੂਰਖ ਥੋੜ੍ਹਾ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਸ ਮੰਚ ਤੇ ਸਾਨੂੰ ਕੀ ਮਿਲ ਰਿਹਾ। ਸੋ ਮੇਰੀ ਕੈਲਕੂਲੇਸ਼ਨਸ ਤੋਂ ਹੀ ਤੁਸੀਂ ਅੰਦਾਜ਼ਾ ਲਾ ਲੈਂਦੇ ਹੋਵੋਗੇ ਕਿ ਇਹ ਤੇ ਪਿੱਛੇ ਇੱਕ ਮਿਹਨਤ ਆ, ਪੂਰੇ ਪੰਚਾਂਗ ਦੀ ਗਣਨਾ ਹੈ। ਸੋ ਉਪਾਅ ਜ਼ਰੂਰ ਕਰ ਲਿਓ ਮੇਖ ਰਾਸ਼ੀ ਵਾਲਿਓ। ਮੰਗਲਵਾਰ ਨੂੰ ਤੁਸੀਂ ਸ਼ਹਿਦ ਦਾ ਸੇਵਨ ਕਰਨਾ, ਜੀਭ ਤੇ ਚੱਟ ਲੈਣਾ ਤੇ ਹਨੂਮਾਨ ਜੀ ਨੂੰ ਚੋਲਾ ਚੜਾ ਦਿਓ। ਕਿਸੇ ਇੱਕ ਮੰਗਲਵਾਰ ਚੋਲਾ ਚੜਾ ਦਿਓ, ਅਦਰਵਾਈਜ਼ ਜਿੰਨੇ ਇਸ ਮਹੀਨੇ 'ਚ ਮੰਗਲਵਾਰ ਆਉਣਗੇ ਉਦੋਂ ਤੁਸੀਂ ਸ਼ਹਿਦ ਦਾ ਸੇਵਨ ਕਰ ਲੈਣਾ ਹੈ। ਬਾਰੀ ਆ ਗਈ ਬ੍ਰਿਖ ਦੀ, ਤਾਂ ਬ੍ਰਿਖ ਰਾਸ਼ੀ ਵਾਲਿਓ ਸਾਵਧਾਨੀ ਕੀ ਵਰਤੋਗੇ? ਭਾਗਯ, ਕਿਸਮਤ, ਗੁਰੂ ਤੇ ਵਿਦੇਸ਼ ਦੇ ਮਾਮਲੇ ਖੁੱਲਣਗੇ, ਫਾਈਲਾਂ ਜੇ ਲੱਗੀਆਂ ਤੁਹਾਡੀਆਂ। ਪਰ ਅਸਤ ਮੰਗਲ ਹੈ ਨਾ ਜਿਹੜਾ, ਦੇਖੋ ਸ਼ੁੱਕਰ ਨੇ ਵੀ ਚੰਗਾ ਕਰਨਾ, ਸੂਰਜ ਨੇ ਵੀ ਚਮਕਾਉਣਾ, ਅਸਤ ਮੰਗਲ ਕੀ ਕਰਾਏਗਾ? ਦੰਗਲ। ਅਸਤ ਹੋਣ ਦੇ ਬਾਵਜੂਦ ਵੀ ਉਹਦਾ ਅਸਰ ਤਾਂ ਹੈ, ਪਰ ਅਸਤ ਮੰਗਲ ਕਰਕੇ ਗੁਰੂ ਜਾਂ ਪਿਤਾ ਦੇ ਨਾਲ ਤੁਹਾਡੇ ਵਿਚਾਰਕ ਟਕਰਾਓ ਹੋ ਜਾਣਗੇ, ਨਾਰਾਜ਼ਗੀਆਂ ਹੋ ਜਾਣਗੀਆਂ। ਕਿਸਮਤ ਤੇ ਰਿਸ਼ਤਿਆਂ ਦੇ ਵਿੱਚ ਸ਼ੁੱਕਰ ਦਾ ਪ੍ਰਭਾਵ ਰਹਿਣਾ ਆ, ਪਰ ਪਿਤਾ ਜੀ ਦੀ ਸਿਹਤ ਦਾ ਬਹੁਤ ਖਿਆਲ ਰੱਖਣਾ ਪਵੇਗਾ। ਇੱਕ ਉਪਾਅ ਕਰ ਲੈਣਾ ਤੁਸੀਂ, ਸ਼ੁੱਕਰਵਾਰ ਨੂੰ ਚਿੱਟੀਆਂ ਕਲੀਆਂ, ਚਿੱਟੇ ਫੁੱਲ ਪਾਣੀ 'ਚ ਪ੍ਰਵਾਹ ਕਰ ਦਿਓ, ਪਾਣੀ ਸਾਫ਼ ਹੋਣਾ ਚਾਹੀਦਾ। ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਕੀ ਰੱਖੋਗੇ ਤੁਸੀਂ? Trigrahi Yog ਬਣ ਰਿਹਾ, ਤਹਿਲਕਾ ਮਚਾਉਣਾ ਹੈ, ਬਹੁਤ ਜ਼ਿਆਦਾ ਹੁੜਦੰਗ ਮਚਣੀ ਹੈ।
2026 ਕਿਹੜਾ ਬਹੁਤ 25 ਨਾਲੋਂ ਬੈਟਰ ਆ। ਅਚਾਨਕ ਦੁਰਘਟਨਾ ਜਾਂ ਧਨ ਹਾਨੀ ਤੋਂ ਬਚਣਾ ਹੈ ਤੁਸੀਂ। ਗੁਪਤ ਦੁਸ਼ਮਣ ਤੁਹਾਡੇ ਹੋ ਜਾਣਗੇ ਸਰਗਰਮ, ਉਹ ਮੌਕੇ ਦੀ ਰਹਿਣਗੇ ਤਾੜ 'ਚ। ਤੇ ਕਹਿੰਦੇ ਆ ਨਾ, ਜਦੋਂ ਦੁਸ਼ਮਣ ਸਰਗਰਮ ਹੋਣ ਤੇ ਫਿਰ ਸਾਨੂੰ ਸੁਚੇਤ ਰਹਿਣਾ ਪਏਗਾ, ਅੱਖਾਂ ਖੋਲ੍ਹ ਕੇ ਰੱਖਣੀਆਂ ਪੈਣੀਆਂ। ਮੰਗਲ ਅਸਤ ਹੋਣ ਕਰਕੇ ਪੈਸੇ ਦੇ ਨਾਲ ਤੁਹਾਡਾ ਜੋ ਜੁੜੀਆਂ ਪੈਸੇ ਨਾਲ ਸੰਬੰਧਿਤ ਗੱਲਾਂ ਨੇ, ਉਹਨਾਂ ਨਾਲ ਤਣਾਅ ਬਣ ਸਕਦਾ ਹੈ। ਉਪਾਅ ਕਰ ਲਿਓ, ਹਰ ਬੁੱਧਵਾਰ ਨੂੰ ਗਣੇਸ਼ ਜੀ ਨੂੰ ਦੁਰਵਾ ਘਾਹ ਸਮਰਪਿਤ ਕਰਨਾ ਹੈ, ਅਰਪਿਤ ਕਰਨਾ ਧੋ ਕੇ। ਕਰਕ ਰਾਸ਼ੀ ਦੀ ਵਾਰੀ ਆ ਗਈ ਤਾਂ ਸਾਵਧਾਨੀ ਕੀ ਰੱਖੋਗੇ? ਤੁਹਾਡੇ ਰਿਸ਼ਤੇ ਅਤੇ ਵਿਆਹ 'ਚ ਈਗੋ ਆ ਜਾਣੀ ਹੈ ਤੇ ਅਧਿਕਾਰ ਦੀ ਲੜਾਈ ਆ ਸਕਦੀ ਹੈ। ਸੋ ਬੈਟਰ ਆ ਇੱਕ ਧਿਰ ਸ਼ਾਂਤ ਰਹੇ ਜੇ ਦੂਜੀ ਬੜਬੋਲੀ ਹੈ ਤਾਂ। ਸ਼ੁੱਕਰ ਨੇੜੇ ਆ, ਨਜ਼ਦੀਕ ਆ, ਇਸ ਲਈ ਪ੍ਰੇਮ ਤਾਂ ਰਹਿਣਾ, ਪਰ ਮੰਗਲ ਤਣਾਅ ਪੈਦਾ ਕਰੇਗਾ। ਜੀਵਨ ਸਾਥੀ ਦੇ ਨਾਲ ਤਕਰਾਰ ਹੋ ਜਾਣੀ ਆ। ਵਪਾਰਕ ਸਾਂਝੇਦਾਰੀ ਦੇ ਵਿੱਚ ਟਰਾਂਸਪੇਰੈਂਸੀ ਰੱਖਣੀ ਆ, ਪਾਰਦਰਸ਼ਤਾ ਰੱਖੋਗੇ। ਜੇ ਵਪਾਰਕ ਸਾਂਝ ਹੈ ਤਾਂ ਇੱਕ ਦੂਜੇ ਤੋਂ ਕੋਲੋਂ ਕੋਈ ਲੁਕ ਲੁਕੋ ਨਹੀਂ ਰੱਖਣਾ। ਉਪਾਅ ਕਰ ਲਿਓ, ਚਾਂਦੀ ਦੇ ਗਲਾਸ 'ਚ ਪਾਣੀ ਪੀਓਗੇ ਤੇ ਸ਼ਿਵ ਉਪਾਸਨਾ ਕਰੋਗੇ। ਇੱਕ ਮਾਲਾ ਕੱਢ ਲਈ ਸ਼ਿਵ ਜੀ ਦੇ ਓਮ ਨਮੋ ਸ਼ਿਵਾਏ ਦੀ, ਬੀਜ ਮੰਤਰ ਦੀ। ਵਾਰੀ ਹੈ ਸਿੰਘ ਰਾਸ਼ੀ ਦੀ। ਸਾਵਧਾਨੀ ਕੀ ਰੱਖੋਗੇ? ਸੁਚੇਤ ਕਿੱਥੋਂ ਰਹਿਣਾ ਹੈ? ਦੁਸ਼ਮਣ, ਕਰਜ਼ੇ, ਰੋਗ ਉੱਭਰ ਸਕਦੇ ਆ। ਸੂਰਜ ਮਜ਼ਬੂਤ ਹੈ, ਇਸ ਲਈ ਤੁਸੀਂ ਜਿੱਤ ਵੀ ਸਕਦੇ ਹੋ, ਪਰ ਲੜਾਈ ਜ਼ਰੂਰ ਹੋਏਗੀ। ਸੂਰਜ ਦਾ ਤੇਜ ਤੁਹਾਨੂੰ ਜਿਤਾ ਦੇਗਾ, ਪਰ ਨਾਲ ਹੀ ਅਸਤ ਮੰਗਲ ਹੱਡੀਆਂ ਦੀ ਸਮੱਸਿਆ ਦੇਗਾ। ਸਿੰਘ ਰਾਸ਼ੀ ਵਾਲਿਓ, ਬਾਡੀ ਏਕਸ ਹੋ ਸਕਦੀਆਂ, ਸੋ ਧਿਆਨ ਰੱਖਣਾ ਹੈ। ਤੁਸੀਂ ਰੋਜ਼ਾਨਾ ਅਦਿੱਤਿਆ ਹਿਰਦੇ ਸਤੋਤਰ ਦਾ ਪਾਠ ਕਰ ਲਿਆ ਕਰੋ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਕੀ ਰੱਖਣੀ ਹੈ ਤੁਸੀਂ? ਤੁਹਾਡਾ ਪ੍ਰੇਮ, ਆਪਸੀ ਭਾਈਚਾਰਕ ਸਾਂਝ ਜੋ ਹੈ, ਤੁਹਾਡੇ ਬੱਚੇ ਤੇ ਤੁਹਾਡੇ ਦਿਮਾਗ ਨਾਲ ਸੰਬੰਧਿਤ ਮਾਮਲੇ ਗਰਮਾਏ ਜਾਣਗੇ। ਇਹਨਾਂ 'ਚ ਨਾਰਾਜ਼ਗੀਆਂ ਹੋ ਸਕਦੀਆਂ, ਇਹਨਾਂ 'ਚ ਗੁੱਸਾ ਪੈਦਾ ਹੋ ਸਕਦਾ। ਸੋ ਇਹ ਮਾਮਲੇ ਗਰਮ ਰਹਿਣਗੇ। ਅਸਤ ਮੰਗਲ ਕਰਕੇ ਜਲਦਬਾਜ਼ੀ ਨੁਕਸਾਨ ਕਰ ਸਕਦੀ ਆ। ਪ੍ਰੇਮ ਸੰਬੰਧਾਂ ਤੇ ਸੰਤਾਨ ਪੱਖੋਂ ਤੁਹਾਨੂੰ ਚਿੰਤਾ ਕੋਈ ਨਾ ਕੋਈ ਮਿਲਣੀ ਆ। ਇਨਵੈਸਟਮੈਂਟ ਵੱਡੀ ਨਾ ਕਰ ਬੈਠੇ ਹੋ, ਨਿਵੇਸ਼ ਤੋਂ ਬਚਣਾ ਆ। ਉਪਾਅ ਕਰ ਲਿਓ, ਕਿਸੇ ਪੰਡਤ ਨੂੰ ਹਰੀਆਂ ਸਬਜ਼ੀਆਂ ਜਾਂ ਸਾਬਤ ਮੂੰਗੀ ਦੀ ਦਾਲ ਦਾ ਦਾਨ ਕਰ ਦਿਓ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਕੀ ਵਰਤਣੀ ਆ ਤੁਸੀਂ? ਘਰ, ਜਾਇਦਾਦ ਅਤੇ ਮਾਂ ਦੇ ਹਮਲੇ ਜਿਹੜੇ ਮਾਂ, ਸੌਰੀ ਬਈ, ਮਾਂ ਦੇ ਮਾਮਲੇ ਤਿੱਖੇ ਹੋ ਸਕਦੇ ਆ। ਸਲਿੱਪ ਆਫ ਟੰਗ ਹੋ ਸਕਦੀ, ਮੈਂ ਇਨਸਾਨ ਆ, ਕੋਈ ਗੱਲ ਨਹੀਂ। ਸ਼ੁੱਕਰ ਆਰਾਮ ਚਾਹੁੰਦਾ ਹੈ ਕਿਉਂਕਿ ਲਗਜ਼ਰੀਅਸ ਚੀਜ਼ਾਂ ਦਿੰਦਾ ਹੈ, ਪਰ ਮੰਗਲ ਤਣਾਅ ਬਣਾਉਂਦਾ ਹੈ। ਸੁੱਖ ਸਾਧਨ ਵਧਣੇ ਆ, ਪਰ ਮਾਨਸਿਕ ਸ਼ਾਂਤੀ ਦੇ ਵਿੱਚ ਨਾਲ ਹੀ ਕਮੀ ਆ ਜਾਣੀ ਹੈ। ਘਰ ਦੇ ਕਲੇਸ਼ ਤੋਂ ਬਚਣਾ ਹੋਏਗਾ। ਉਪਾਅ ਕਰ ਲਿਓ, ਇੱਕ ਸ਼ੁੱਕਰਵਾਰ ਨੂੰ ਸ੍ਰੀ ਸੂਕਤਮ ਦਾ ਪਾਠ ਕਰਨਾ ਹੈ। YouTube ਤੋਂ ਮਿਲ ਜਾਂਦਾ, ਆਰਾਮ ਨਾਲ ਕਰ ਸਕਦੇ ਹੋ। ਕੰਸੈਂਟਰੇਸ਼ਨ ਜ਼ਰੂਰੀ ਹੈ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਕੀ ਰੱਖੋਗੇ? ਗੱਲਬਾਤ, ਮੀਡੀਆ, ਭੈਣ ਭਰਾਵਾਂ ਨਾਲ ਟਕਰਾਅ ਹੋ ਸਕਦਾ ਹੈ। ਗੱਲਬਾਤ ਸੋਚ ਸਮਝ ਕੇ ਕਰਨੀ ਹੈ। ਅਸਤ ਮੰਗਲ ਕਰਕੇ ਜ਼ੁਬਾਨ ਤੇ ਕਾਬੂ ਰੱਖਣਾ ਬਹੁਤ ਜ਼ਰੂਰੀ ਆ। ਭੈਣ ਭਰਾਵਾਂ ਦੇ ਨਾਲ ਵਿਵਾਦ ਹਰ ਹਾਲਤ ਹੋਣਾ ਹੀ ਹੋਣਾ ਹੈ ਇਸ ਮਹੀਨੇ, ਸੰਭਵ ਹੈ ਜੀ।
ਤੁਹਾਡਾ ਆਤਮ ਵਿਸ਼ਵਾਸ ਫਿਰ ਡੋਲ ਸਕਦਾ। ਉਪਾਅ ਕਰ ਲਿਓ, ਮੰਗਲਵਾਰ ਨੂੰ ਮਸਰਾਂ ਦੀ ਦਾਲ ਦਾ ਦਾਨ ਕਰੋਗੇ। ਧਨੂ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਰੱਖੋਗੇ, ਧਨ, ਪਰਿਵਾਰ ਤੇ ਬਾਣੀ ਪ੍ਰਭਾਵਿਤ ਹੋਏਗੀ। ਇਹ ਜਿਹੜਾ Trigrahi Yog ਬਣ ਰਿਹਾ, ਪੈਸਾ ਆਏਗਾ ਪਰ ਤਣਾਅ ਦੇ ਨਾਲ ਆਏਗਾ, ਪਰੇਸ਼ਾਨੀਆਂ ਨਾਲ ਲੈ ਕੇ ਆਏਗਾ। ਪੈਸੇ ਦੀ ਆਮਦ ਵਧੇਗੀ, ਪਰ ਗਲਤ ਸ਼ਬਦਾਂ ਦੀ ਵਰਤੋਂ ਕਰਕੇ ਕਿਤੇ ਬਦਜ਼ੁਬਾਨੀ ਜੇ ਪਰਿਵਾਰਕ ਜੀਆਂ ਨਾਲ ਕਰ ਲਈ ਤਾਂ ਪਰਿਵਾਰਕ ਰਿਸ਼ਤਿਆਂ 'ਚ ਵਿਗਾੜ ਪੈਦਾ ਹੋ ਸਕੇਗਾ। ਨਾ ਕਰਿਓ ਇਦਾਂ, ਕਿਉਂਕਿ ਕਮਾਨ 'ਚੋਂ ਨਿਕਲਿਆ ਤੀਰ ਤੇ ਜ਼ੁਬਾਨ ਤੋਂ ਨਿਕਲੇ ਸ਼ਬਦ ਵਾਪਸ ਨਹੀਂ ਆਉਂਦੇ, ਮੂੰਹ 'ਚ ਨਹੀਂ ਪੈਂਦੇ। ਸੋ ਤੋਲ ਕੇ ਬੋਲੋਗੇ। ਉਪਾਅ ਕਰ ਲਿਓ, ਵੀਰਵਾਰ ਨੂੰ ਛੋਲਿਆਂ ਦੀ ਦਾਲ ਦਾ ਦਾਨ ਕਰ ਦੇਣਾ। ਮਕਰ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਰੱਖੋਗੇ, ਸੂਰਜ ਤੁਹਾਨੂੰ ਅਹੁਦਾ ਦੇਗਾ, ਪ੍ਰਮੋਸ਼ਨ, ਕੁਰਸੀ ਵੱਡੀ। ਸ਼ੁੱਕਰ ਲੋਕਪ੍ਰਿਯਤਾ ਦੇਗਾ, ਪਪੂਲੈਰਿਟੀ ਸਮਾਜ 'ਚ ਵਧੇਗੀ। ਪਰ ਅਸਤ ਮੰਗਲ ਤੁਹਾਨੂੰ ਅੰਦਰੋਂ ਬੇਚੈਨ ਰੱਖੇਗਾ। ਸਭ ਤੋਂ ਵੱਧ ਪ੍ਰਭਾਵ ਇੱਥੇ ਪੈਣਾ, ਅੰਦਰੂਨੀ ਸਿਹਤ ਦਾ ਵਿਗਾੜ, ਸਿਹਤ ਤੇ ਸੁਭਾਅ 'ਚ ਗਰਮੀ ਮਹਿਸੂਸ ਕਰੋਗੇ। ਉਪਾਅ ਕਰ ਲਿਓ, ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਸਰੋਂ ਦਾ ਤੇਲ ਲਾ ਕੇ ਇੱਕ ਰੋਟੀ ਪਾ ਦੇਣੀ ਆ। ਵਾਰੀ ਆ ਗਈ ਕੁੰਭ ਰਾਸ਼ੀ ਦੀ। ਸਾਵਧਾਨੀ ਰੱਖੋਗੇ, ਖਰਚਿਆਂ ਤੇ, ਨੀਂਦ ਤੇ, ਵਿਦੇਸ਼ੀ ਮਾਮਲੇ ਵੱਧ ਜਾਣੇ ਆ। ਅਸਤ ਮੰਗਲ ਮਨ ਨੂੰ ਚਿੰਤਾ ਦੇਵੇਗਾ, ਖਰਚੇ ਕਾਬੂ ਤੋਂ ਬਾਹਰ ਹੋ ਜਾਣੇ ਆ, ਨੀਂਦ ਦੀ ਕਮੀ ਰਹਿਣੀ ਆ, ਅੱਖਾਂ 'ਚ ਰੜਕ ਪੈ ਸਕਦੀ, ਅੱਖਾਂ ਦੀ ਸੋਜਿਸ਼ ਹੋ ਸਕਦੀ ਹੈ, ਕੁਛ ਨਾ ਕੁਛ ਅੱਖਾਂ ਨਾਲ ਸੰਬੰਧਿਤ ਸਮੱਸਿਆ ਪੈਦਾ ਹੋਏਗੀ। ਉਪਾਅ ਕਰ ਲੈਣਾ ਤੁਸੀਂ, ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਹੇਠ ਇੱਕ ਦੀਵਾ ਬਾਲ ਦੇਣਾ। ਮੰਦਰ 'ਚ ਅਵੇਲੇਬਲ ਨੇ ਇਦਾਂ ਦੇ ਸਿਸਟਮ, ਉੱਥੇ ਜਾ ਕੇ ਦੀਵਾ ਬਾਲਿਓ। ਮੀਨ ਰਾਸ਼ੀ ਦੀ ਵਾਰੀ ਆ ਗਈ। ਸਾਵਧਾਨੀ ਕੀ ਰੱਖੋਗੇ? ਤੁਹਾਨੂੰ ਲਾਭ ਮਿਲੇਗਾ, ਤੁਹਾਡੇ ਦੋਸਤ ਚੰਗੇ ਬਣਨਗੇ, ਤੁਹਾਡਾ ਸੋਸ਼ਲ ਨੈਟਵਰਕ ਵਧੇਗਾ। ਪਰ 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 ਈਰਖਾ ਤੇ ਸਾਜ਼ਿਸ਼ ਦੇ ਸ਼ਿਕਾਰ ਹੋ ਸਕਦੇ ਹੋ। ਆਮਦਨ ਦੇ ਲਈ ਸ਼ੁਭ ਸਮਾਂ ਆ, ਪਰ ਵੱਡੇ ਭਰਾਵਾਂ ਨਾਲ ਮਤਭੇਦਾਂ ਤੋਂ ਸੁਚੇਤ ਰਹੋਗੇ। ਉਪਾਅ ਕਰ ਲਓ, ਕੇਸਰ ਦਾ ਤਿਲਕ ਲਾਉਣਾ ਆ ਤੇ ਪੀਲੇ ਰੰਗ ਦਾ ਰੁਮਾਲ ਜੇਬ 'ਚ ਰੱਖਣਾ ਜਾਂ ਪਰਸ 'ਚ ਰੱਖਣਾ। ਤੁਹਾਡੇ ਲਈ ਇੱਕ ਸਵਾਲ ਹੈ Dr 13 Kaur ਦਾ ਕਿ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਕੁੰਡਲੀ 'ਚ ਮੰਗਲ 'ਚ ਕਿਸ ਸਥਿਤੀ 'ਚ ਹੈ? ਆਪਣੀ ਰਾਸ਼ੀ ਕਮੈਂਟ 'ਚ ਲਿਖੋ ਕਿ ਮੰਗਲ ਕਿਹੜੇ ਘਰ 'ਚ ਹੈ ਤੁਹਾਡੇ ਜਨਮ ਪੱਤਰੀ ਦੇ। ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਮੈਂ ਜਵਾਬ ਦਿੰਦੀ ਵੀ ਹਾਂ, ਧਿਆਨ ਨਾਲ ਪੜ੍ਹਿਆ ਕਰੋ। ਜਿਹੜੇ ਪਿੰਨਡ ਕਮੈਂਟ ਆ, ਕਈ ਵਾਰੀ ਸਵਾਲ ਦਰਸ਼ਕਾਂ ਦੇ ਇੱਕ ਤੋਂ ਵੱਧ ਹੁੰਦੇ ਆ, ਪਰ ਮੰਨ ਲਓ 2, 3, 4 ਦਰਸ਼ਕਾਂ ਨੇ ਸੇਮ ਸਵਾਲ ਕੀਤਾ ਹੁੰਦਾ, ਮੈਂ ਫਿਰ ਪਿੰਨਡ ਕਮੈਂਟ ਕਰ ਦਿੰਦੀ ਹੁੰਦੀ, ਉਹ ਜ਼ਰੂਰ ਪੜ੍ਹ ਲਿਆ ਕਰੋ। ਉਸ ਦੇ ਵਿੱਚ ਤੁਹਾਡੀ ਕੁਏਰੀ ਹੁੰਦੀ ਹੈ ਕੋਈ ਨਾ ਕੋਈ, ਠੀਕ ਹੈ ਜੀ। ਸੋ ਮੈਂ ਤੁਹਾਨੂੰ ਪਿਆਰ ਕਰਦੀ ਹਾਂ ਕਿਉਂਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੇਰੇ ਚੈਨਲ ਨਾਲ ਜੁੜੇ ਹੋਏ ਆ, ਰਿਸਪੈਕਟ ਕਰਨਾ ਮੇਰਾ ਤੁਹਾਡਾ ਫਰਜ਼ ਹੈ। ਸਰਬ ਸਾਂਝਾ ਉਪਾਅ ਜੋ ਤੁਸੀਂ ਕਰੋਗੇ ਹੀ ਕਰੋਗੇ, ਚਾਹੇ ਤੁਹਾਨੂੰ ਤੁਹਾਡੀ ਰਾਸ਼ੀ ਪਤਾ ਹੈ ਜਾਂ ਨਹੀਂ। 15 ਜਨਵਰੀ, ਤਰੀਕ ਨੋਟ ਕਰ ਲਓ, 15 ਜਨਵਰੀ ਤੋਂ ਔਨਵਰਡ ਇਹ Trigrahi Yog ਬਣਨ ਜਾ ਰਿਹਾ ਹੈ।
21 ਜਨਵਰੀ ਤੱਕ ਹਰ ਹਾਲਤ ਖਿਆਲ ਰੱਖਣਾ ਤੁਸੀਂ। ਹਰ ਰੋਜ਼ ਸਵੇਰੇ ਸੂਰਜ ਨੂੰ ਜਲ ਚੜਾਉਂਦੇ ਸਮੇਂ ਪਾਣੀ 'ਚ ਇੱਕ ਚੁਟਕੀ ਗੁੜ, ਛੋਟੀ ਜਿਹੀ ਡਲੀ ਪਾ ਲਈਦੀ ਆ। ਇਹ ਅਸਤ ਮੰਗਲ ਦੀ ਤਿੱਖੀ ਊਰਜਾ ਨੂੰ ਸ਼ਾਂਤ ਕਰੇਗਾ। ਦੇਖ ਲਓ, ਮੰਗਲ ਅਸਤ ਹੋ ਕੇ ਵੀ ਕਿੰਨਾ 12 ਦੀਆਂ 12 ਰਾਸ਼ੀਆਂ ਨੂੰ ਤਕਲੀਫ ਦੇ ਰਿਹਾ, ਜਿਹੜੇ ਜਿਹੜੇ ਖਾਨੇ 'ਚ ਹੋਏਗਾ ਜਨਮ ਪੱਤਰੀ ਦੇ। ਤੇ ਜੇ ਇਹ ਅਸਤ ਨਾ ਹੋਇਆ ਹੁੰਦਾ, ਬਲੀ ਹੁੰਦਾ, ਦੇਖ ਲਓ ਫਿਰ ਕਿੱਦਾਂ ਤਹਿਲਕਾ। ਤਦੇ ਕਹਿੰਦੇ ਮੰਗਲ ਕਰਾਏਗਾ ਦੰਗਲ। ਤੇ ਸ਼ੁੱਕਰ ਦੇ ਧਨ ਫਲ ਨੂੰ ਵੀ ਸੁਰੱਖਿਅਤ ਕਰੇਗਾ। ਸ਼ੁੱਕਰ ਜੋ ਜੋ ਦੇਵੇਗਾ ਉਸ ਨੂੰ ਇਹ ਪ੍ਰੋਟੈਕਟ ਕਰੇਗਾ ਤੇ ਮੰਗਲ ਦੀ ਤਿੱਖੀ ਊਰਜਾ ਨੂੰ ਸ਼ਾਂਤ ਕਰੇਗਾ। ਸੋ ਇਹ ਜਲ ਜ਼ਰੂਰ ਦਿਓ ਸੂਰਜ ਦੇਵਤਾ ਨੂੰ। ਤਰੀਕ ਦੱਸਤੀ, 15 ਜਨਵਰੀ ਤੋਂ 21 ਜਨਵਰੀ ਤੱਕ। ਮੈਂ Dr 13 Kaur, ਤੁਹਾਡੀ ਹੋਸਟ, ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਗ੍ਰਹਿ ਕਦੇ ਵੀ ਤੁਹਾਡਾ ਨੁਕਸਾਨ ਨਹੀਂ ਚਾਹੁੰਦੇ, ਉਹ ਸਿਰਫ ਤੁਹਾਨੂੰ ਸੁਚੇਤ ਕਰਦੇ ਆ। ਜੇ ਤੁਸੀਂ ਸਮੇਂ ਦੀ ਜੋਤਸ਼ੀ ਗਣਿਤ ਸਮਝ ਲਓ ਨਾ ਇੱਕ ਵਾਰ, ਮੇਰੇ ਚੈਨਲ ਨਾਲ ਜੁੜੇ ਰਹੋ, ਹੋਰਨਾਂ ਨੂੰ ਵੀ ਜੋੜੋ, ਰਿਕਮੈਂਡ ਕਰਿਆ ਕਰੋ, ਦੱਸਿਆ ਕਰੋ। ਜੇ ਤੁਸੀਂ ਇਹ ਜੋਤਿਸ਼ ਦਾ ਸਾਇੰਸ ਸਮਝਣ ਲੱਗ ਪਏ, ਗਣਿਤ ਮੈਥਮੈਟਿਕਸ ਸਮਝਣ ਲੱਗ ਪਏ, ਤਾਂ ਕਿਸਮਤ ਵੀ ਤੁਹਾਡੇ ਪੱਖ 'ਚ ਮਜ਼ਬੂਤ ਹੋ ਸਕਦੀ ਹੈ ਮੁੜ ਕੇ। ਵੀਡੀਓ ਨੂੰ ਲਾਈਕ ਕਰ ਦਿਓ, ਸਾਂਝੀ ਕਰ ਦਿਓ, ਕਮੈਂਟ ਕਰ ਦਿਓ ਤੇ ਅਜਿਹੀਆਂ ਹੋਰ ਗਿਆਨਵਰਧਕ ਜਾਣਕਾਰੀਆਂ ਪ੍ਰਾਪਤ ਕਰਨ ਲਈ Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੋਤਿਸ਼ ਸਿਰਫ ਭਵਿੱਖਬਾਣੀ ਨਹੀਂ ਆ, ਬਲਕਿ ਸੁਚੇਤ ਰਹਿਣ ਦਾ ਇੱਕ ਤਰੀਕਾ ਵੀ ਹੈ, ਇੱਕ ਰਸਤਾ ਵੀ ਹੈ, ਜੋ ਤੁਹਾਨੂੰ ਅਗਾਊਂ ਅਲਰਟ ਕਰ ਦਿੰਦਾ ਕਿ ਹਾਂ, ਫਲਾਨੇ ਰਾਹ ਤੇ ਨਹੀਂ ਜਾਣਾ, ਉੱਥੇ ਖਤਰਾ ਹੈ। ਇਸ ਤੋਂ ਚੰਗੀ ਭਲਾ ਹੋਰ ਗੱਲ ਕੀ ਹੋ ਸਕਦੀ ਹੈ? ਖੈਰ, ਉਮੀਦ ਹੈ ਡੂੰਘੀ ਚਰਚਾ ਤੁਹਾਡੇ ਕੰਮ ਆਏਗੀ। ਮਿਲਾਂਗੇ ਕੱਲ, ਟਿਲ then bye bye.